ਆਹ ਵੀ ਦਿਖਾ ਦੇ ਤਰਸ ਓਏ, ਉਨੱਤੀ ਵਾਲੀ ਵੀ ਦਿਖਾ ਦੇ ਝੋਟੀ ਬਾਈ ਦੀ। ਆਹ ਹੈਗਾ ਬਾਈ M ਉਨੱਤੀ ਦਾ ਰਿਜ਼ਲਟ। ਆਪਣੇ ਪਿੰਡ ਵੀ ਇੱਕ ਸੱਜਣ ਕੋਲ ਯਾਰ ਸਿੰਗ ਸੁੰਗ ਦੀ ਉਹਦੀ ਕੁਆਲਿਟੀ ਵੀ ਜਮਾ ਇਹਦੀ ਕਾਪੀ ਆ ਬਾਈ, ਉਹ ਵੀ M ਉਨੱਤੀ ਦੀ ਆ। ਤੇ ਮੂੰਹੋਂ ਇਹ ਹੈਗਾ ਹਲੇ ਜੇ ਗੱਲ ਕਰ ਲਈਏ ਸੱਜਣੋਂ ਖੀਰਾ, ਬਾਕੀ ਬਰੀਡ ਵਾਲੀ ਆਈਟਮ ਆ ਯਾਰ, ਚਾਹੇ ਇਹਨੂੰ ਤੁਸੀਂ ਕਿਸੇ ਮੇਲੇ 'ਚ ਵੀ ਲਿਆ ਕੇ ਖੜਾ ਕਰ ਦਿਓ, ਮੇਲੇ 'ਚੋਂ ਵੀ ਮੇਰਾ ਖਿਆਲ ਆ ਵੀ ਬਾਈ ਯਾਰ ਇਹਨੂੰ ਕੋਈ ਬਾਹਰ ਨਹੀਂ ਕਰ ਸਕਦਾ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ ਆ।
ਬਿਲਕੁਲ।
ਮੇਲੇ 'ਚੋਂ ਵੀ ਇਹ ਚੀਜ਼ ਬਾਹਰ ਹੋਣ ਵਾਲੀ ਨਹੀਂ ਹੈਗੀ, ਕਿਉਂਕਿ ਯਾਰ ਜਿਹੜੀ ਇਹਦੀ ਖੜਨੀ ਖੁੜਨੀ ਆ, ਖੜਨੀ ਇਹਦੀ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਰਿੰਗ 'ਚ ਸਭ ਤੋਂ ਵੱਧ ਨੰਬਰ ਲੱਗਦੇ ਆ ਜਿਹੜੇ, ਉਹ ਲੱਗਦੇ ਆ ਬੁੱਲ ਦੀ ਖੜਨੀ ਦੇ, ਤੇ ਦੂਜੇ ਨੰਬਰ ਤੇ ਜੇ ਨੰਬਰ ਲੱਗਦੇ ਆ ਬਾਈ ਉਹ ਲੱਗਦੇ ਆ ਟੈਸਟੀਕਲ ਦੇ। ਹਾਂ, ਕਿਉਂਕਿ ਇਹਦੀ ਖੜਨੀ ਖੁੜਨੀ ਵੀ ਟੌਪ ਦੀ ਆ, ਉੱਪਰ ਨੂੰ ਗਰਦਨ ਚੱਕ ਕੇ ਖੜਦਾ ਤਾਂ ਨੂੰ।
ਹਾਂਜੀ ਹਾਂਜੀ।
ਤੇ ਟੈਸਟੀਕਲ ਆ ਗਏ ਜਿਹੜੇ ਮੇਨ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਉਹਦੇ ਹਿਸਾਬ ਨਾਲ ਬਾਈ ਯਾਰ ਜਿਵੇਂ ਆਪਾਂ ਅੱਗੇ ਇਹਦੇ ਬੱਚੇ ਆਉਣਗੇ ਹਨਾ, ਉਹਨਾਂ 'ਚ ਵੀ ਗੁਣ ਇਹ ਡੋਮੀਨੇਟ ਕਰੂਗਾ, ਤੇ ਉਹਨਾਂ ਦੇ ਆਰਡਰ ਵੀ ਟੈਸਟੀਕਲ ਦੇ ਹਿਸਾਬ ਨਾਲ ਹੀ ਆਉਣਗੇ। ਜਿਹੜੇ ਬੁੱਲ ਦੇ ਟੈਸਟੀਕਲ ਟੇਢੇ ਹੋਣਗੇ ਬਾਈ, ਉਹਦੇ ਬੱਚਿਆਂ ਦੇ ਯਾਰ ਆਰਡਰ ਵੀ ਟੇਢੇ ਆਉਣ ਦੇ ਜ਼ਿਆਦਾ ਚਾਂਸ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਲੱਗਿਆ ਬਾਈ ਆਪਾਂ ਰਾਏਕੋਟ ਸ਼ਹਿਰ ਚੋਂ ਵੀਡੀਓ ਬਣਾਉਣ ਲੱਗੇ ਆ, ਪਰ ਪਿੰਡ ਜੇ ਗੱਲ ਕਰ ਲਈਏ ਹੈ ਨਾ, ਮਾਹੌਲ ਆ ਜਿਹੜਾ ਮੈਨੂੰ ਪਿੰਡ ਵਰਗੇ ਲੱਗਿਆ ਸੱਜਣ ਕੋਲੇ ਆ ਕੇ। ਕੰਮ ਬਾਈ ਦਾ ਹੈਗਾ ਸ਼ੌਪ ਦਾ, ਟਾਇਰਾਂ ਦਾ ਕੰਮ ਆ ਬਾਈ ਦਾ, ਵਧੀਆ ਲੈਵਲ ਤੇ ਕੰਮ ਕਰਦੇ ਨੇ। ਪਰ ਜੇ ਨਾਲ ਨਾਲ ਗੱਲ ਕਰ ਲਈਏ ਸੱਜਣੋ, ਆ ਯਾਰ ਹੀਰਿਆਂ ਦਾ ਸ਼ੌਂਕ ਆ ਬਾਈ ਨੂੰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬਲੈਕ ਗੋਲਡ ਹਨਾ, ਵੀ ਬਲੈਕ ਗੋਲਡ ਦਾ ਬਾਈ ਨੂੰ ਸ਼ੌਂਕ ਆ। ਘਰੇ ਦੁੱਧ ਪੀਣ ਨੂੰ ਜਾਨਵਰ ਰੱਖਦੇ ਨੇ, ਤੇ ਜਾਨਵਰ ਬਾਈ ਕੋਲੇ ਹੈਗੇ ਨੇ ਸੱਜਣੋ ਦਸ ਤੋਂ ਬਾਰਾਂ, ਜੇ ਮੈਂ ਗੱਲ ਕਰ ਲਾਂ, ਜਿੰਨਾ ਚੋਂ ਬਾਈ ਕਹਿੰਦਾ ਯਾਰ ਜਿਵੇਂ ਲਾ ਲਓ ਵੀ ਥੋੜਾ ਜਗ੍ਹਾ ਦਾ ਵਾਸ ਲਾ ਲਓ ਹਨਾ, ਜਾਂ ਸਾਂਭ ਸੰਭਾਲ ਕਰਕੇ ਲਾ ਲਓ ਵੀ ਉਰਾਂ ਪਰਾਂ ਜ਼ਿਆਦੇ ਕੰਮ 'ਚ ਰਹਿਣਾ ਪੈਂਦਾ, ਉਹਦੇ ਕਰਕੇ ਜਿਹੜਾ ਆਹ ਬੁੱਲ ਤੁਹਾਨੂੰ ਕੈਮਰੇ ਤੇ ਨਜ਼ਰ ਆ ਰਿਹਾ ਹੈਗਾ ਕੱਟਾ ਹੀ ਆ, ਹਲੇ ਉਮਰ ਨਿਆਣੀ ਆ। ਇਹ ਬਾਈ ਕਹਿੰਦਾ ਆਪਾਂ ਨੇ ਵੇਚਣਾ, ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਆ ਤੇ ਫੁੱਲ ਇਹਦੀ ਡਿਟੇਲ ਲੈ ਕੇ ਦੇਊਂਗਾ, ਕਿਉਂਕਿ ਇਹਦੀ ਜਿਹੜੀ ਮਦਰ ਦਾ ਦੁੱਧ ਆ, ਦੁੱਧ ਵੀ ਯਾਰ ਸਰਕਾਰੀ ਸੰਸਥਾ 'ਚ ਰਿਕਾਰਡ ਆ, ਉਹ ਡਿਟੇਲ ਵੀ ਬਾਈ ਕਹਿੰਦਾ ਪਕੜਾ ਕੇ ਦੇ ਦਾਂਗੇ। ਤੇ ਮੇਨ ਗੱਲ ਆ ਯਾਰ ਜਿਹੜੀ ਠੰਡਾ ਸੀਲ ਆ, ਸਭ ਤੋਂ ਮੇਨ ਗੱਲ ਜਿਹੜੀ ਜਾਨਵਰ ਦੀ ਹੁੰਦੀ ਆ, ਸਾਊ ਸੁਭਾਅ ਇਹਦਾ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਤੋਰ ਕੇ ਵਿਖਾਵਾਂਗੇ ਤੇ ਰੇਟ ਦੀ ਵੀ ਕਰਦੇ ਆ ਬਾਈ ਨਾਲ ਗੱਲ। ਆਜੋ ਜੀ। ਹਾਂ ਬਾਈ ਜੀ, ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਗੁਰਮੇਲ ਸਿੰਘ ਹੈ ਜੀ, ਸ਼ਹਿਰ ਰਾਏਕੋਟ ਹੈ ਜੀ ਤੇ ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਠੀਕ ਹੈ ਜੀ। ਹਾਂ, ਜ਼ਿਲ੍ਹਾ ਲੁਧਿਆਣਾ। ਤੇ ਜੇ ਗੱਲ ਕਰ ਲਈਏ ਮੇਨ ਕੰਮ ਹੈਗਾ ਆਪਣਾ ਸ਼ੌਪ ਦਾ ਹਨਾ?
ਹਾਂਜੀ, ਟਾਇਰਾਂ ਦੀ ਦੁਕਾਨ ਆਪਣੀ।
ਹਾਂ, ਟਾਇਰਾਂ ਦੀ ਦੁਕਾਨ ਆ। ਤੇ ਇੱਕ ਗੱਲ ਹੋਰ ਆ ਵੀ ਬਾਈ ਨੂੰ ਜੇ ਮੈਂ ਗੱਲ ਕਰ ਲਾਂ ਵੀ ਇਕੱਲਾ ਦੁਕਾਨ ਤੇ ਵੀ ਨਹੀਂ ਬਹਿੰਦਾ, ਇਹ ਚੀਜ਼ਾਂ ਦੀ ਵੀ ਜਾਣਕਾਰੀ ਪੂਰੀ ਹੈ ਨਾ ਬਾਈ ਮੇਨਟੇਨ ਕਰਕੇ ਰੱਖਦੇ ਆ।
ਬਿਲਕੁਲ ਜੀ।
ਇਹਦੀ ਉਮਰ ਕਿੰਨੀ ਕਾ ਕੱਟੇ ਦੀ ਜੇ ਗੱਲ ਕਰ ਲਈਏ?
ਇਹ ਦੋ ਸਾਲ ਤੋਂ ਘੱਟ ਹੀ ਹੈ ਜੀ,
ਦੋ ਤੋਂ ਘੱਟ ਆ, ਮੂੰਹੋਂ ਹੈਗਾ ਖੀਰਾ।
ਖੀਰਾ ਹੀ ਹੈ ਜੀ।
ਹਾਂ, ਇਹਦੀ ਮਾਦਰ ਦਾ ਦੁੱਧ ਕਿੰਨਾ ਕੁ ਰਿਹਾ ਬਾਈ?
ਮਦਰ ਦਾ ਇਹਦਾ ਵੀਹ ਕਿਲੋ ਦਾ ਰਿਕਾਰਡ ਹੈਗਾ ਜੀ।
ਵੀਹ ਕਿਲੋ ਦਾ ਸਰਕਾਰੀ ਚਵਾਈ ਚ।
ਹਾਂਜੀ ਹਾਂਜੀ,
ਹਾਂ, ਵੀਹ ਕਿਲੋ ਦਾ ਇਹਦਾ ਸੱਜਣੋਂ ਹੈਗਾ ਸਰਕਾਰੀ ਚਵਾਈਆਂ ਦਾ ਰਿਕਾਰਡ ਆ। ਉਹ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਦੇਖਣਾ ਯਾਰ, ਆਪਾਂ ਹਸਪਤਾਲ ਦੇ ਵਿੱਚੋਂ ਬਾਈ ਕਢਵਾ ਕੇ ਵੀ ਰਿਕਾਰਡ ਦਿਖਾ ਦਾਂਗੇ ਹਨਾ।
ਬਿਲ ਬਿਲਕੁਲ।
ਹਾਲੇ ਇੱਕ ਵਾਰੀ ਬਾਈ ਇਹਨੂੰ ਖੋਲ ਕੇ ਤੋਰ ਦੇ, ਨਾਲ ਨਾਲ ਇਹਦੀ ਡਿਟੇਲ ਮੈਂ ਹੋਰ ਵੀ ਦੱਸ ਦੂੰਗਾ ਤੁਹਾਨੂੰ, ਕਿਉਂਕਿ ਇਹ ਆ ਗਿਆ ਪਿਓਰ ਮੋਹਰਾ ਨਸਲ ਚ। ਬਾਈ ਫਾਦਰ ਸਾਈਡ ਕਿਹੜੀ ਹੈ ਜੀ?
ਐਚ ਐਲ ਡੀ ਵੀ ਸੀਮਨ ਦਾ ਜੀ।
ਅੱਛਾ, ਹਰਿਆਣੇ ਵਾਲੇ ਐਚ ਐਲ ਡੀ ਬੀ ਵਾਲਿਆਂ ਦਾ ਆ ਗਿਆ।
ਹਾਂਜੀ ਹਾਂਜੀ।
ਇਹ ਖੁਦ ਹੈਗਾ ਸੱਜਣੋ ਐਚ ਐਲ ਡੀ ਬੀ ਦਾ, ਐਗਜ਼ੈਕਟ ਨੰਬਰ ਨਹੀਂ ਬਾਈ ਨੂੰ ਪਤਾ ਵੀ ਕਿਹੜੇ ਸੀਮਨ ਦਾ, ਪਰ ਹੈਗਾ ਐਚ ਐਲ ਡੀ ਬੀ ਵਾਲਿਆਂ ਦਾ, ਨੰਬਰ ਨਹੀਂ ਉਹਦਾ ਪਤਾ। ਤੇ ਬਾਕੀ ਇਹਦੀ ਸੱਜਣੋ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ ਆਪਾਂ ਹਨਾ, ਉੱਤਿਓਂ ਚਮਕ ਦਮਕ ਦੀ ਗੱਲ ਕਰ ਲਈਏ, ਲੰਬਾਈ ਲੰਬੂਈ ਦੀ ਗੱਲ ਕਰ ਲਈਏ, ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਦੋ ਸਾਲ ਦੀ ਉਮਰ ਦੇ ਹਿਸਾਬ ਨਾਲ ਆ ਇਹ, ਜਿਵੇਂ ਆਪਾਂ ਕਹਿੰਦੇ ਨੇ ਯਾਰ ਘਰਾਂ 'ਚ ਤਿੰਨਾਂ ਚਾਰਾਂ ਸਾਲਾਂ ਦਾ ਬੁੱਲ ਹੁੰਦਾ, ਓਡੀ ਤਾਂ ਇਹਦੀ ਸੱਜਣੋਂ ਲੰਬਾਈ ਲੰਬੂਈ ਆ, ਓਡਾ ਇਹਦਾ ਕੱਦ ਕਾਠ ਆ।
ਹੈਲੋ। ਹਾਂ, ਹੋ ਗਿਆ।
ਤੇ ਮੇਨ ਗੱਲ ਆ ਜਿਹੜੀ ਯਾਰ ਪਸ਼ੂ ਠੰਡਾ ਸੀਲ ਵੀ ਹੈਗਾ। ਜੇ ਗੱਲ ਕਰ ਲਈਏ, ਇਹਦੀ ਮਦਰ ਵੀ ਦਿਖਾਊਂਗਾ ਵੀਡੀਓ ਦੇ ਵਿੱਚ ਹੀ, ਉਹਦਾ ਹੈਗਾ ਸੱਜਣੋਂ ਵੀਹ ਕਿਲੋ ਦਾ ਰਿਕਾਰਡ, ਜਿਵੇਂ ਦੱਸਿਆ ਬਾਈ ਨੇ ਸਰਕਾਰੀ ਸੰਸਥਾ ਦੇ ਵਿੱਚ ਵੀਹ ਕਿਲੋ ਦੀ ਚਵਾਈ ਹੋਈ ਹੋਈ ਆ। ਉੱਥੋਂ ਬਾਈ ਕਹਿੰਦਾ ਯਾਰ ਆਪਾਂ ਜੇ ਕਿਸੇ ਸੱਜਣ ਨੇ ਆ ਕੇ ਤਸੱਲੀ ਕਰਨੀ ਆ, ਉਹਦੀ ਤਸੱਲੀ ਕਰਾ ਵੀ ਦੇਵਾਂਗੇ, ਹਸਪਤਾਲ 'ਚ ਆਪਾਂ ਰਿਕਾਰਡ ਦਿਖਾ ਵੀ ਦੇਵਾਂਗੇ। ਤੇ ਮੇਨ ਗੱਲ ਆ ਦਰਸ ਲੰਬਾਈ ਲੰਬੂਈ ਦਿਖਾ ਦੇ ਤੇ ਉੱਤਿਓਂ ਯਾਰ ਇਹਦੀ ਬਾਡੀ ਬੁੱਡੀ ਵੀ ਦਿਖਾ ਦੇ, ਕਿਉਂਕਿ ਬਾਡੀ ਬੁੱਡੀ ਵੀ ਐ ਨਾ ਪੂਰੀ, ਜੇ ਮੈਂ ਗੱਲ ਕਰ ਲਾਂ ਕੋਈ ਲੇਦ ਨਹੀਂ ਫੇਦ ਨਹੀਂ, ਬਿਲਕੁਲ ਸਿੱਧਾ ਝੋਟਾ। ਉੱਪਰੋਂ ਵੀ ਜਿਵੇਂ ਕਹਿੰਦੇ ਰਹੇ ਕਈ ਵਾਰੀ ਢੂਹੀ 'ਚ ਪੈ ਜਾਂਦੀ ਆ ਵੀ ਉਹ ਗੱਲਬਾਤ ਨਹੀਂ ਯਾਰ, ਸ਼ਕੀਨੀ ਵਾਲਾ। ਤੇ ਮੇਨ ਗੱਲ ਆ ਜਿਹੜੀ ਟੈਸਟੀਕਲ ਦਾ ਵੀ ਬਿਲਕੁਲ ਸਾਫ਼ ਆ ਯਾਰ, ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਟੈਸਟੀਕਲਾਂ ਦੇ ਹਿਸਾਬ ਨਾਲ ਹੀ ਜੇ ਬਾਈ ਆਪਾਂ ਗੱਲ ਕਰੀਏ ਅੱਗੇ ਜਿਹੜੇ ਇਹਦੇ ਬੱਚੇ ਆਉਣਗੇ ਉਹਨਾਂ ਦੇ ਬਾਈ ਉਸ ਹਿਸਾਬ ਨਾਲ ਹੀ ਲੇਵੇ ਆਉਣਗੇ ਹਨਾ।
ਬਿਲਕੁਲ।
ਹਾਂ, ਉਹਨਾਂ ਦੇ ਆਰਡਰ ਆਉਂਦੇ ਨੇ ਟੈਸਟੀਕਲ ਦੇ ਹਿਸਾਬ ਨਾਲ। ਇੱਥੋਂ ਵੀ ਦਿਖਾ ਦੇ ਦਰਸ ਹੋਇਆ, ਬਾਡੀ ਬੁੱਡੀ ਦਿਖਾ ਦੇ। ਤੇ ਮੇਨ ਗੱਲ ਆ ਯਾਰ ਜਿਹੜਾ ਵੀ ਚੀਜ਼ ਹੈਗੀ ਆ ਯਾਰ, ਜਦੋਂ ਤੁਸੀਂ ਘਰੇ ਲਿਜਾ ਕੇ ਖੜਾਉਂਗੇ ਚੀਜ਼ ਜਚੂਗੀ ਤੁਹਾਡੇ ਘਰੇ, ਕਿਉਂਕਿ ਅੱਗੇ ਬਰੀਡ ਸੁਧਾਰ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਇਹਦਾ ਅਹਿਮ ਯੋਗਦਾਨ ਰਹੂਗਾ। ਇਹ ਜਿਹੜੇ ਪਿੰਡ 'ਚ ਜਾਊਗਾ ਜਾਂ ਜੇ ਇਹਨੂੰ ਕਿਸੇ ਪਿੰਡ ਦੀ, ਜਿਵੇਂ ਆਪਾਂ ਗੱਲ ਕਰ ਲੈਂਦੇ ਵੀ ਯਾਰ ਪੰਚਾਇਤਾਂ ਦੀ ਵੀ ਮੇਰੇ ਨਾਲ ਗੱਲ ਹੁੰਦੀ ਰਹਿੰਦੀ ਆ, ਮੈਂ ਕਹਿਣਾ ਹੁੰਦਾ ਵੀ ਯਾਰ ਜੇ ਆਪਾਂ ਇੱਕ ਚੰਗਾ ਬੁੱਲ ਆਪਣੇ ਪਿੰਡ 'ਚ ਛੱਡਦੇ ਆ ਬਈ ਤਿੰਨਾਂ ਚਾਰਾਂ ਸਾਲਾਂ 'ਚ ਉਹ ਚੰਗੀ ਬਰੀਡ ਤਿਆਰ ਕਰ ਦਿੰਦਾ ਹਨਾ ਬਾਈ।
ਬਿਲਕੁਲ।
ਤਿੰਨਾਂ ਤਿੰਨਾਂ ਸਾਲਾਂ ਦੀਆਂ ਉਹਦੀਆਂ ਕੱਟੀਆਂ ਸੂ ਪਾਉਂਦੀਆਂ ਨੇ ਤੇ ਤੁਹਾਨੂੰ ਪਤਾ ਦਸ ਮਹੀਨੇ ਗਰਭ ਧਾਰਨ 'ਚ ਲੱਗਦੇ ਨੇ, ਚਾਰ ਸਾਲ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਯਾਰ ਇਹ ਕੱਟਾ ਇੱਕ ਪਿੰਡ ਦੀ ਚੰਗੀ ਬਰੀਡ ਬਣਾ ਸਕਦਾ, ਕਿਉਂਕਿ ਇਹਦੀ ਮਦਰ ਦਾ ਵੀ ਵੀਹ ਕਿਲੋ ਆ। ਤੇ ਮੇਨ ਗੱਲ ਆ ਜਿਹੜੀ ਐਚ ਐਲ ਡੀ ਬੀ ਦੇ ਸੀਮਨ ਨੇ ਯਾਰ ਉਹ ਵੀ ਸਿਲੈਕਟ ਕਰਕੇ ਲਿਜਾਂਦੇ ਨੇ ਬੁੱਲ ਐਚ ਐਲ ਡੀ ਬੀ ਵਾਲੇ, ਜਿਵੇਂ ਲਾ ਲਓ ਵੀ ਦਾਦੀ ਨਾਨੀ ਤੱਕ ਦੇ ਰਿਕਾਰਡ ਹਨਾ ਬਾਈ, ਉਹ ਸਾਰੇ ਮੈਂਸ਼ਨ ਕਰਕੇ ਫੇਰ ਉਹ ਐਚ ਐਲ ਡੀ ਬੀ ਦੇ ਵਿੱਚ ਸੱਜਣੋਂ ਬੁੱਲ ਲਿਜਾਂਦੇ ਨੇ। ਫਾਦਰ ਇਹਦਾ ਐਚ ਐਲ ਡੀ ਬੀ ਦਾ। ਤੇ ਹੁਣ ਆਪਾਂ ਇਹਦੀ ਸੱਜਣੋਂ ਤੁਹਾਨੂੰ ਮਦਰ ਵੀ ਦਿਖਾ ਦਿੰਦੇ ਹਾਂ। ਆ ਜਾ ਬਾਈ, ਇਹਦੀ ਮਦਰ ਵੀ ਦਿਖਾ ਦੇ ਕਿਹੜੀ ਆ। ਇਹਦੀ ਮਦਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦੇਣਾ। ਤੇ ਵੀਹ ਕਿਲੋ ਦਾ ਰਿਕਾਰਡ ਆ ਉਹਦਾ। ਹੁਣ ਬਾਈ ਕਿਹੜਾ ਸੂਆ ਸੂਈ ਹੈ?
ਹੁਣ ਪੰਜਵਾਂ ਸੂਆ ਜੀ।
ਅੱਛਾ, ਹੁਣ ਸੂਈ ਆ ਪੰਜਵਾਂ ਸੂਆ।
ਸਿਕੰਦਰ ਦੀ ਕੱਟੀ ਆ ਹੁਣ ਇਹਦੇ ਨਾਲ।
ਅੱਛਾ, ਹੁਣ ਇਹਦੇ ਮਗਰ ਸਿਕੰਦਰ ਦੀ ਕੱਟੀ ਆ ਹੈਂ।
ਹਾਂਜੀ ਹਾਂਜੀ।
ਉਹੀ ਗੱਲ ਆ ਵੀ ਜੇ ਗੱਲ ਕਰ ਲਾਂ ਬਾਈ ਯਾਰ ਵੀ ਚੰਗੇ ਟੀਕੇ ਭਰਾਉਣ ਦਾ ਸ਼ੌਕੀਨ ਆ। ਇਹ ਇਹ ਸ਼ੌਂਕ ਬਾਈ ਫਿਰ ਆਪਾਂ ਨੂੰ ਬਣਿਆ ਕਿਵੇਂ ਜੇ ਗੱਲ ਕਰ ਲਈਏ?
ਮੱਝਾਂ ਦਾ ਜੀ ਪਹਿਲਾਂ ਤੋਂ ਹੀ ਰੱਖਦੇ ਸੀ, ਯਾਨੀ ਪਹਿਲਾਂ ਸਿੰਪਲ ਹੀ ਸੀ ਤੇ ਹੁਣ ਜ਼ਿਆਦਾ ਮਹਿੰਗਾਈ ਹੋਣ ਦੇ ਨਾਲ ਬਰੀਡ ਕੰਨੀ ਧਿਆਨ ਦਿੱਤਾ ਜੀ।
ਠੀਕ ਆ ਗੱਲ। ਅੱਛਾ, ਠੀਕ ਆ ਗੱਲ ਵੀ ਹਾਂ ਬਰੀਡ ਕਨੀ ਧਿਆਨ। ਜਿਵੇਂ ਆਪਣੀ ਫੋਨ ਤੇ ਗੱਲ ਹੋਈ ਸੀ, ਤੁਸੀਂ ਦੱਸਿਆ ਸੀ ਵੀ ਆਪਾਂ ਝੋਟੀ ਕਿੰਨੇ ਦੀ ਖਰੀਦੀ ਸੀ ਉਹ?
ਹਾਂਜੀ ਹਾਂਜੀ। ਉਹ ਤਾਂ ਕੱਟੀ ਪਾਲੀ ਸੀ ਮੈਂ ਸਿੰਪਲ।
ਅੱਛਾ, ਸਿੰਪਲ ਦੇਸੀ ਨਸਲ ਦੀ ਜੇ ਗੱਲ ਕਰ ਲਈਏ।
ਦੇਸੀ, ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਤਿਆਰ ਕਰਕੇ ਆਪਾਂ ਨੇ ਉਹਦੇ ਸੀਮਨ ਚੰਗੇ ਲਵਾਈ ਅੱਗੇ ਹਨਾ।
ਹਾਂਜੀ, ਉਹਦੇ ਨਾਲ ਫਿਰ ਗਾਂਹ ਦੀ ਗਾਂਹ ਬਰੀਡ ਬਣ ਗਈ।
ਹਾਂ, ਉਹ ਤੁਸੀਂ ਕਿੰਨੇ ਦੀ ਦੱਸਿਆ ਸੀ ਵੀ ਆਪਾਂ ਕਿੰਨੇ ਦੀ ਸੇਲ ਕਰੀ?
ਉਹ ਤਾਂ ਮਸਾਂ ਪੈਂਹਠ ਹਜ਼ਾਰ ਦੀ।
ਉਹ ਤੋਂ ਜਿਹੜੀਆਂ ਉਹਦੇ ਚ ਆਪਾਂ ਨੇ ਕੱਟੀਆਂ ਲਈਆਂ ਦੀ ਚੰਗੇ ਟੀਕਿਆਂ ਦੀਆਂ।
ਉਹ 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 ਤਾਂ ਮੈਂ ਡੇਢ ਡੇਢ ਲੱਖ ਦੀਆਂ ਦਿੱਤੀਆਂ ਜੀ।
ਅੱਛਾ, ਕੋਈ ਡੇਢ ਦੀ, ਕੋਈ ਚਾਲੀ ਦੀ, ਹਨਾ?
ਕੋਈ, ਹਾਂਜੀ, ਚਾਲੀ ਦੀ, ਕੋਈ ਤੀਹ ਦੀ।
ਹਾਂ, ਇਹ ਉਹਦੀ ਮਦਰ ਆ ਤਰਸ, ਉਹਨੂੰ ਵੀ ਦਿਖਾ ਦੇ ਸਮਾਰ ਕੇ, ਲੰਬਾਈ ਲੰਬੂਈ ਦਿਖਾ ਦੇ, ਥਣ ਥਣੋਟ ਦਿਖਾ ਦੇ। ਤੇ ਮੇਨ ਗੱਲ ਆ ਜਿਹੜੀ ਯਾਰ, ਇਹਦਾ ਸੁਭਾਅ ਵੀ ਬਿਲਕੁਲ ਸ਼ਾਂਤ ਸੁਭਾਅ ਜੇ ਮੈਂ ਗੱਲ ਕਰ ਲਾਂ, ਕਿਉਂਕਿ ਅਕਸਰ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਯਾਰ ਟੀਕਾ ਚੰਗਾ ਲਵਾਇਆ ਕਰੋ ਬਾਈ, ਉਦੋਂ ਦੋ ਚਾਰ ਸੌ ਦੀ ਕੋਈ ਗੱਲ ਨਹੀਂ ਹੁੰਦੀ, ਹਨਾ?
ਬਿਲਕੁਲ ਜੀ।
ਹਾਂ, ਉਦੋਂ ਦੋ ਚਾਰ ਸੌ ਦੀ ਕੋਈ ਗੱਲ ਨਹੀਂ ਹੁੰਦੀ ਵੀ ਜਦੋਂ ਆਪਾਂ ਟੀਕਾ ਚੰਗਾ ਲਵਾਉਂਦੇ, ਪਰ ਜਿਹੜਾ ਉਹਦਾ ਰਿਜ਼ਲਟ ਆ ਯਾਰ ਆਪਾਂ ਨੂੰ ਉਹ ਅੱਗੇ ਜਾ ਕੇ ਮਿਲਦਾ। ਜਿਵੇਂ ਆਪਾਂ ਪਹਿਲੇ ਸੂਈ ਜਾਨਵਰ ਸੇਲ ਕਰਨਾ ਹੈ, ਉਹ ਆਪਣਾ ਸਵਾ ਲੱਖ ਤੋਂ ਲਾ ਕੇ ਯਾਰ ਡੇਢ ਲੱਖ ਤੱਕ ਹੋਊਗਾ ਚੰਗਾ ਜਾਨਵਰ ਜਿਹੜਾ ਆਪਾਂ ਸੇਲ ਕਰਾਂਗੇ। ਜੇ ਆਪਾਂ ਮੇਰਾ ਖਿਆਲ ਦੇਸੀ ਨਾਲ ਟੱਕਰਾਂ ਮਾਰਾਂਗੇ, ਇੱਕ ਤਾਂ ਉਹ ਬਈ ਚਾਰਾਂ ਸਾਲਾਂ ਦੀ ਜਾ ਕੇ ਤਿਆਰ ਹੋਊਗੀ, ਤੇ ਜਦੋਂ ਸੂਗੀ ਮੇਰਾ ਖਿਆਲ ਆ ਉਦੋਂ ਬਾਈ ਉਹੀ ਪਚਵੰਜਾ ਸੱਠ ਵਾਲੇ ਏੜ ਗੇੜ ਘੁੰਮੂਗੀ, ਹਨਾ?
ਹਾਂਜੀ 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 ਹਾਂਜੀ।
ਉਹ ਝੋਟੀ ਕਿਹੜੇ ਸੀਮਨ ਦੀ ਆ ਬਾਈ?
ਉਹ ਐਮ ਉਨੱਤੀ ਦੀ ਹੈ ਜੀ।
ਉਹ ਐਮ ਉਨੱਤੀ ਦੀ।
ਹਾਂਜੀ।
ਆਹ ਵੀ ਦਿਖਾ ਦੇ ਤਰਸ ਓਏ, ਐਮ ਉਨੱਤੀ ਵਾਲੀ ਵੀ ਦਿਖਾ ਦੇ ਝੋਟੀ ਬਾਈ ਦੀ। ਆਹ ਹੈਗਾ ਬਾਈ ਐਮ ਉਨੱਤੀ ਦਾ ਰਿਜ਼ਲਟ। ਆਪਣੇ ਪਿੰਡ ਵੀ ਇੱਕ ਸੱਜਣ ਕੋਲ ਯਾਰ ਸਿੰਗ ਸੁੰਗ ਦੀ ਉਹਦੀ ਕੁਆਲਿਟੀ ਵੀ ਜਮਾ ਇਹਦੀ ਕਾਪੀ ਆ ਬਾਈ, ਉਹ ਵੀ ਐਮ ਉਨੱਤੀ ਦੀ ਆ। ਇੰਨੀ ਕੀ ਉਮਰ ਚ ਉਹ ਸੂਈ ਸੀ?
ਇਹ ਖੀਰੀ ਹੋਈ ਹੈ ਜੀ।
ਮੂੰਹੋਂ ਖੀਰੀ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਈ ਬਾਈ ਕੁ ਦਿਨ।
ਹੁਣ ਕਿੰਨਾ ਕੁ ਦੁੱਧ ਤਿਆਰ ਹੈ?
ਹੁਣ ਗਿਆਰਾਂ ਕਿਲੋ ਤਿਆਰ ਆ।
ਲੇਵੇ ਦੇ ਹਿਸਾਬ ਨਾਲ ਲੱਗਦਾ ਵੀ ਜ਼ਿਆਦਾ ਹੋਊਗਾ ਬਾਈ, ਹਨਾ?
ਨਹੀਂ, ਗਿਆਰਾਂ ਕਿਲੋ ਮੈਂ ਝੂਠ ਬੋਲਣ ਦਾ ਫਾਇਦਾ ਨਹੀਂ ਜੀ।
ਹਾਂ, ਇੱਥੋਂ ਲੇਵਾ ਲੂਵਾ ਵੀ ਲੇਵਾ ਲੂਵਾ ਬਹੁਤਾ, ਲੇਵੇ ਲੂਵੇ ਦੇ ਹਿਸਾਬ ਨਾਲ ਜਿਵੇਂ ਪਹਿਲਣ ਪਸ਼ੂ ਚਾਲੀ ਪੰਤਾਲੀ ਦਿਨ ਤੱਕ ਜਾ ਕੇ ਤਿਆਰ ਹੁੰਦਾ ਹਨਾ, ਹਾਂ ਉਹ ਹਿਸਾਬ ਨਾਲ ਇਹਨੇ ਖੀਰੀ ਨੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦੇਣਾ।
ਗਰਮੀ ਬਹੁਤ ਪੈਂਦੀ ਹੈ ਜੀ। ਵਧੂਗੀ, ਵਧੂਗੀ ਦੁੱਧ ਵਧੂ। ਹਾਂਜੀ, ਦੁੱਧ ਵਾਧੂ
ਇਹ ਹੈਗੀ ਆ ਐਮ ਉਨੱਤੀ ਦੀ, ਕਿਉਂਕਿ ਉਹੀ ਗੱਲ ਆ ਬਾਈ ਨੂੰ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸ਼ੌਂਕ ਆ ਯਾਰ ਚੰਗੇ ਟੀਕਿਆਂ ਦਾ। ਤੇ ਹੁਣ ਲੈ ਜੇ ਇਹਨੂੰ ਸੇਲ ਕਰਦੇ ਝੋਟੀ ਨੂੰ, ਇਹ ਇੱਕ ਚਾਲੀ ਡੇਢ ਦੇ ਏੜ ਗੇੜ ਸੇਲ ਹੋਣ ਵਾਲੀ ਚੀਜ਼ ਆ।
ਆਰਾਮ ਨਾਲ, ਆਰਾਮ ਨਾਲ।
ਜੇ ਬਾਈ ਦੇਸੀ ਤਿਆਰ ਕਰਦਾ, ਦੇਸੀ ਤਿਆਰ ਹੁੰਦੀ ਚਾਰਾਂ ਸਾਲਾਂ ਜਾ ਕੇ, ਤੇ ਉਹਨੇ ਉਹੀ ਯਾਰ ਪਚਵੰਜਾ ਸੱਠ ਦੇ ਏੜ ਗੇੜੀ ਘੁੰਮਣਾ ਦੀ, ਹਨਾ?
ਬਿਲਕੁਲ।
ਹਾਂ, ਇੱਕ ਵਾਰੀ ਬਾਈ ਬੁੱਲ ਫੇਰ ਖੋਲ ਲਿਆ ਆਪਾਂ, ਇੱਕ ਵਾਰੀ ਕੱਟਾ ਸੱਜਣੋਂ ਤੁਹਾਨੂੰ ਫੇਰ ਦਿਖਾ ਦੇਣਾ ਖੋਲ ਕੇ, ਇੱਥੋਂ ਫੜ ਕੇ ਦਿਖਾ ਦੀ ਤਰਸ ਉਹ ਜਦੋਂ ਉਧਰਲੇ ਬੰਨੇ ਆਊਗਾ, ਐਨ ਦਿਖਾ ਦੀ ਹਰੇਕ ਪੱਖ ਤੋਂ। ਉਹਦੀ ਉਮਰ ਆ ਗਈ ਬਾਈ ਦੋ ਸਾਲ, ਹਨਾ?
ਹਾਂਜੀ, ਦੋ ਤੋਂ ਘੱਟ ਹੀ ਹੈ ਜੀ।
ਅੱਛਾ, ਦੋ ਦੇ ਘੱਟ ਹੀ ਆ। ਨੰਬਰ ਵੀ ਬੋਲ ਦਿਓ ਜੀ ਆਪਣਾ।
ਨੰਬਰ ਮੇਰਾ ਹੈਗਾ ਜੀ ਸੱਤ ਜ਼ੀਰੋ ਜ਼ੀਰੋ ਚੁਰਾਨਵੇਂ ਤਰਵੰਜਾ ਦੋ ਸੌ ਪੰਜ, ਸੱਤ ਜ਼ੀਰੋ ਜ਼ੀਰੋ ਚੁਰਾਨਵੇਂ ਤਰਵੰਜਾ ਦੋ ਸੌ ਪੰਜ।
ਅੱਛਾ ਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਆਪਣੀ ਲੋਕੇਸ਼ਨ ਦੱਸ ਦਿਓ ਜੀ, ਘਰ ਕਿੱਥੇ ਆ?
ਆਪਣਾ ਮਕਾਨ ਹੈਗਾ ਜੀ ਬੱਸ ਸਟੈਂਡ ਦੇ back side, Raikot bus stand ਦੇ ਬੈਕ ਸਾਈਡ ਜੀ।
ਲੈ ਬਿਲਕੁਲ ਪੱਕਾ ਐਡਰੈਸ ਹੀ ਦੱਸਤਾ ਸੱਜਣੋ, ਕਿਉਂਕਿ ਰਾਏਕੋਟ ਬੱਸ ਸਟੈਂਡ ਵੀ ਮੇਰਾ ਖਿਆਲ ਹੈ ਇੱਕੇ ਆ ਬਾਈ, ਹਨਾ?
ਇੱਕੋ ਹੀ ਹੈ ਜੀ।
ਆ ਬੱਸ ਸਟੈਂਡ ਦੇ ਪਿਛਲੇ ਪਾਸੇ ਬਾਈ ਦਾ ਘਰ ਆ। ਤੇ ਆ ਕੱਟੇ ਤੇ ਇੱਕ ਵਾਰੀ ਤਰਸ ਫੇਰ ਮਾਰਨੀ ਕੈਮਰਾ। ਦੋਆਂ ਸਾਲਾਂ ਤੋਂ ਇਹਦੀ ਉਮਰ ਘੱਟ ਆ ਤੇ ਮੂੰਹੋਂ ਇਹ ਹੈਗਾ ਹਲੇ ਜੇ ਗੱਲ ਕਰ ਲਈਏ ਸੱਜਣੋਂ ਖੀਰਾ। ਬਾਕੀ ਬਰੀਡ ਵਾਲੀ ਆਈਟਮ ਆ ਯਾਰ, ਚਾਹੇ ਇਹਨੂੰ ਤੁਸੀਂ ਕਿਸੇ ਮੇਲੇ 'ਚ ਵੀ ਲਿਜਾ ਕੇ ਖੜਾ ਕਰ ਦਿਓ, ਮੇਲੇ 'ਚੋਂ ਵੀ ਮੇਰਾ ਖਿਆਲ ਆ ਵੀ ਬਾਈ ਯਾਰ ਇਹਨੂੰ ਕੋਈ ਬਾਹਰ ਨਹੀਂ ਕਰ ਸਕਦਾ ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ।
ਬਿਲਕੁਲ।
ਆ ਮੇਲੇ 'ਚੋਂ ਵੀ ਇਹ ਚੀਜ਼ ਬਾਹਰ ਹੋਣ ਵਾਲੀ ਨਹੀਂ ਹੈਗੀ, ਕਿਉਂਕਿ ਯਾਰ ਜਿਹੜੀ ਇਹਦੀ ਖੜਨੀ ਖੁੜਨੀ ਆ, ਖੜਨੀ ਇਹਦੀ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਰਿੰਗ 'ਚ ਸਭ ਤੋਂ ਵੱਧ ਨੰਬਰ ਲੱਗਦੇ ਆ ਜਿਹੜੇ, ਉਹ ਲੱਗਦੇ ਆ ਬੁੱਲ ਦੀ ਖੜਨੀ ਦੇ, ਤੇ ਦੂਜੇ ਨੰਬਰ ਤੇ ਜੇ ਨੰਬਰ ਲੱਗਦੇ ਆ ਬਾਈ ਉਹ ਲੱਗਦੇ ਆ ਟੈਸਟੀਕਲ ਦੇ। ਹਾਂ, ਕਿਉਂਕਿ ਇਹਦੀ ਖੜਨੀ ਖੁੜਨੀ ਵੀ ਟੌਪ ਦੀ ਆ, ਉੱਪਰ ਨੂੰ ਗਰਦਨ ਚੱਕ ਕੇ ਖੜਦਾ ਤਾਂ ਨੂੰ।
ਹਾਂਜੀ ਹਾਂਜੀ।
ਤੇ ਟੈਸਟੀਕਲ ਆ ਗਏ ਜਿਹੜੇ ਮੇਨ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਉਹਦੇ ਹਿਸਾਬ ਨਾਲ ਬਾਈ ਯਾਰ ਜਿਵੇਂ ਆਪਾਂ ਅੱਗੇ ਇਹਦੇ ਬੱਚੇ ਆਉਣਗੇ ਹਨਾ, ਉਹਨਾਂ 'ਚ ਵੀ ਗੁਣ ਇਹ ਡੋਮੀਨੇਟ ਕਰੂਗਾ ਤੇ ਉਹਨਾਂ ਦੇ ਆਰਡਰ ਵੀ ਟੈਸਟੀਕਲ ਦੇ ਹਿਸਾਬ ਨਾਲ ਹੀ ਆਉਣਗੇ। ਜਿਹੜੇ ਬੁੱਲ ਦੇ ਟੈਸਟੀਕਲ ਟੇਢੇ ਹੋਣਗੇ ਬਾਈ, ਉਹਦੇ ਬੱਚਿਆਂ ਦੇ ਯਾਰ ਆਰਡਰ ਵੀ ਟੇਢੇ ਆਉਣ ਦੇ ਜ਼ਿਆਦਾ ਚਾਂਸ ਰਹਿੰਦੇ ਨੇ। ਤੇ ਬਾਕੀ ਲੰਮਾ ਲੰਮਾ ਬਹੁਤ ਹੈ ਤੇ ਕੱਦ ਕਾਠ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਦੋ ਸਾਲ ਦੇ ਹਿਸਾਬ ਨਾਲ ਯਾਰ, ਦੋ ਸਾਲ ਦੇ ਪੌਣੇ ਦੋ ਸਾਲ ਦੇ ਹਿਸਾਬ ਨਾਲ ਵੀ ਕੱਦ ਵਿੱਡ ਵੀ ਇਹਦਾ ਬਹੁਤ ਆ। ਤੇ ਜਿਹੜੇ ਨਗਰ 'ਚ ਇਹ ਜਾਊਗਾ ਜਾਂ ਕਿਸੇ ਡੈਰੀ 'ਚ ਜਾਊਗਾ, ਇੰਨੀ ਕੁ ਮੇਰੀ ਜ਼ਰੂਰ ਗਾਰੰਟੀ ਆ ਵੀ ਯਾਰ ਉੱਥੇ ਵੀ ਬਾਈ ਇਹ ਨਸਲ ਸੁਧਾਰਨ 'ਚ ਨੱਬੇ ਪਰਸੈਂਟ ਹਿੱਸਾ ਪਾਊਗਾ ਜਿੱਥੇ ਵੀ ਜਾਊਗਾ। ਜਿਵੇਂ ਬਾਈ ਨੇ ਪਹਿਲਾਂ ਦੱਸਿਆ ਨਾ ਵੀ ਯਾਰ ਮੈਂ ਦੇਸੀ ਝੋਟੀ ਦੇ ਸੀਮਨ ਲਵਾਈ ਦੀ, ਆਜੋ ਬਾਈ ਆਜੋ, ਵੀ ਦੇਸੀ ਝੋਟੀ ਦੇ ਸੀਮਨ ਲਵਾਇਆ ਦੀ ਹਨਾ, ਦੇਸੀ ਤਾਂ ਬਾਈ ਨੇ ਕੱਟੀ ਤਿਆਰ ਕਰਕੇ ਦੂਜੇ ਤੀਜੇ ਸੂਏ ਵੇਚੀ, ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਹਨਾ ਬਾਈ।
ਹਾਂਜੀ
ਉਹਦੀਆਂ ਪਹਿਲਣਾ ਪਹਿਲਣਾ ਕੱਟੀਆਂ ਜਿਹੜੀਆਂ ਟੀਕੇ ਦੀਆਂ ਕੱਢੀਆਂ, ਉਹ ਵੇਚੀਆਂ ਡੇਢ ਡੇਢ ਡੇਢ।
ਬਿਲ ਹਾਂ
ਹਾਂ, ਬਾਕੀ ਬਾਈ ਜਿਹੜੇ ਅੱਜ ਕੱਲ ਨਵੇਂ ਜਿਵੇਂ ਆਪਾਂ ਲਾ ਲਈਏ ਵੀ ਸੱਜਣ ਬਾਹਰ ਦਾ ਰੁਝਾਨ ਜ਼ਿਆਦਾ ਬਣਿਆ ਹੋਇਆ ਹਨਾ, ਬਾਹਰੇ ਬਾਹਰੇ ਜਾਂਦੇ ਨੇ ਜਾਂ ਕੰਮ ਧੰਦਾ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮਾੜਾ ਸੁਨੇਹਾ ਇੱਕ?
ਬਿਲਕੁਲ। ਉਹਨਾਂ ਨੂੰ ਇਹੀ ਮੈਸੇਜ ਹੈ ਜੀ, ਜਿਹੜੇ ਵੀ ਪਸ਼ੂ ਪਾਲਕ ਵੀਰ ਨੇ ਹਨਾ, ਤੇ ਉਹ ਸਿਲੈਕਟਡ ਸੀਮਨ ਹੀ ਰਖਾਉਣ, ਤੇ ਸਿਲੈਕਟਡ ਸੀਮਨ ਰਖਾਉਣ ਦੇ ਵਿੱਚ ਹੀ ਆਪਾਂ ਨੂੰ ਫਾਇਦਾ ਜੀ, ਉਦੋਂ ਫਰਕ ਥੋੜਾ ਜਿਹਾ ਪੈਂਦਾ।
ਹਾਂਜੀ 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 ਉਹੀ ਗੱਲ ਆ। ਹਾਂਜੀ, ਮੇਰਾ ਖਿਆਲ ਆ ਸਾਰਾ ਦੋ ਸੌ ਦਾ ਫਰਕ ਪੈਂਦਾ ਆ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਮੇਨ ਡਿਊਟੀ ਯਾਰ ਆਪਣੇ ਹੁੰਦੀ ਆ ਬਾਈ ਡਾਕਟਰ ਵੀਰਾਂ ਦੀ ਹਨਾ, ਮੇਰੀ ਗੱਲ ਦਾ ਗੁੱਸਾ ਨਾ ਕਰੋ ਯਾਰ, ਕਈ ਡਾਕਟਰ ਵੀਰ ਬਾਈ ਕਰ ਜਾਂਦੇ ਨੇ ਹਨਾ, ਗੜਬੜ ਕਰ ਜਾਂਦੇ ਨੇ।
ਡਾਕਟਰ ਵੀ ਕਰ ਜਾਂਦੇ ਆ ਜ਼ਿਆਦਾਤਰ, ਮਤਲਬ ਕਸਟਮਰ ਤੇ ਵੀ ਡਿਪੈਂਡ ਹੈ ਜੀ।
ਹਾਂ, ਕਈ ਵਾਰੀ ਆਪਾਂ ਗਲਤੀ ਆਪਣੇ 'ਚ ਜ਼ਿਆਦੇ ਹੁੰਦੀ ਆ ਡਾਕਟਰ ਨੂੰ, ਜਦੋਂ ਆਪਾਂ ਕਹਿ ਦਿੰਦੇ ਵੀ ਬਾਈ ਯਾਰ ਇਹਦੇ ਯਾਰ ਸਸਤਾ ਜਿਹਾ ਟੀਕਾ ਲਾ ਦੇ, ਆਪਾਂ ਨੇ ਤਾਂ ਗਾਹਾਂ ਨੂੰ ਵੇਚਣੀ ਆ।
ਵੇਚਣੀ ਹੈ, ਹਾਂਜੀ
ਉਹ ਕੰਮ ਵੀ ਨਾ ਕਰਿਆ ਕਰੋ, ਕਿਉਂਕਿ ਯਾਰ ਦੋ ਤਿੰਨ ਸੌ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਤੁਸੀਂ ਕਿਸੇ ਸੱਜਣ ਨੂੰ ਵੇਚੋ ਯਾਰ, ਕਿਸੇ ਕੋਲੇ ਜਾ ਕੇ ਬਾਈ ਉਹਦਾ ਜਦੋਂ ਬੱਚਾ ਚੰਗਾ ਆਵੇ, ਉਹ ਵੀ ਯਾਰ ਗੁਣ ਗਾਵੇ ਵੀ ਕਿਸੇ ਸੱਜਣ ਤੋਂ ਚੀਜ਼ ਲੈਤੀ ਸੀ, ਬੱਚਾ ਟੌਪ ਦਾ ਆਇਆ ਆਪਣਾ ਹਨਾ।
ਬਿਲ ਬਿਲਕੁਲ ਜੀ,
ਹਾਂ, ਉਹਦੇ 'ਚ ਇਹ ਬਰੀਡ ਸੁਧਾਰ 'ਚ ਪੂਰਾ ਯੋਗਦਾਨ ਪਾਊਗਾ। ਕਿਸੇ ਡੈਰੀ ਵਾਲੇ ਸੱਜਣ ਨੇ ਲਿਜਾਣਾ ਉਹ ਵੀ ਲਿਜਾ ਸਕਦਾ। ਤੇ ਜ਼ਿਆਦੇ ਬੇਨਤੀ ਤਾਂ ਯਾਰ ਮੈਂ ਕਿਸੇ ਨਗਰ ਦੀ ਪੰਚਾਇਤ ਨੂੰ ਕਰੂੰਗਾ ਵੀ ਇਹ ਝੋਟੇ ਨੂੰ ਯਾਰ ਤੁਸੀਂ ਜ਼ਰੂਰ ਲੈ ਕੇ ਜਾਇਓ, ਜੇ ਨਹੀਂ ਲਿਜਾਣਾ ਦੇਖ ਕੇ ਯਾਰ ਜ਼ਰੂਰ ਜਾਇਓ ਬਾਈ ਕੋਲੇ ਆ ਕੇ ਇੱਕ ਵਾਰੀ, ਕਿਉਂਕਿ ਜਿਹੜਾ ਸੱਜਣ ਯਾਰ ਇਹਨੂੰ ਦੇਖਣ ਆ ਗਿਆ, ਮੈਨੂੰ ਪਤਾ ਵੀ ਇਹਨੂੰ ਲਿਜਾਏ ਬਿਨਾਂ ਮੁੜਦਾ ਨਹੀਂ। ਇੱਕ ਤਾਂ ਇਹਦਾ ਸੁਭਾਅ ਠੰਡਾ ਸੀਲ ਆ ਤੇ ਇਹਦੀ ਮਾਦਰ ਦਾ ਜਿਹੜਾ ਰਿਕਾਰਡ ਆ ਉਹ ਸਰਕਾਰੀ ਹਸਪਤਾਲ 'ਚ ਦਰਜ ਆ, ਤੇ ਆਪ ਜਿਵੇਂ ਬਾਈ ਨੇ ਦੱਸਿਆ ਵੀ ਇਹ ਹੈਗਾ ਐਚ ਐਲ ਡੀ ਵੀ ਦਾ। ਤੇ ਬਾਕੀ ਜਿਹੜੇ ਸੱਜਣ ਨੂੰ ਆਪਣੀ ਵੀਡੀਓ ਚੰਗੀ ਲੱਗੀ ਬਾਈ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਤੇ ਜਿਹੜੇ ਸੱਜਣ ਨੂੰ ਇਹ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਬਾਈ ਤੋਂ ਲਿਜਾ ਵੀ ਸਕਦੇ ਹੋ। ਤੇ ਉਦਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪੰਚਾਇਤ ਵਾਲੇ ਪੰਚਾਇਤ ਵਾਲੇ ਯਾਰ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦੇਣ। ਬਾਕੀ ਜਿਵੇਂ ਮੈਂ ਗੱਲ ਕਰ ਲਾਂ ਬਾਈ, ਹਰਿਆਣੇ 'ਚ ਨਾ ਪੰਚਾਇਤਾਂ ਵਾਲੇ ਬੁੱਲ ਲਿਆ ਕੇ ਛੱਡਦੇ ਨੇ ਆਪਦੇ ਪਿੰਡਾਂ 'ਚ।
ਬਿਲਕੁਲ
ਜੇ ਆਪਾਂ ਗੱਲ ਕਰ ਲਈ ਵੀ ਉਹਨਾਂ ਦੀ ਨਸਲ ਇੰਨੀ ਅੱਗੇ ਕਾਹਤੋਂ ਆ, ਮੇਰੇ ਹਿਸਾਬ ਨਾਲ ਵੀ ਉਹਨਾਂ ਦੀ ਨਸਲ ਤਾਂ ਹੀ ਅੱਗੇ ਆ, ਉਹ ਇੱਕ ਚੰਗਾ ਝੋਟਾ ਲਿਆਉਂਦੇ ਨੇ, ਉਹ ਚਾਰ ਸਾਲ ਪਿੰਡ ਦੇ ਵਿੱਚ ਢਾਈ ਤਿੰਨ ਸਾਲ ਰੱਖਦੇ ਨੇ, ਕਿਉਂਕਿ ਜਦੋਂ ਉਹਦੀਆਂ ਝੋਟੀਆਂ ਵੱਡੀਆਂ ਹੋ ਕੇ ਦੁੱਧ ਰਲਣ ਲੱਗਦੀਆਂ ਨੇ ਉਦੋਂ ਨੂੰ ਬਾਈ ਉਹ ਬਦਲਾ ਲੈਂਦੇ ਨੇ, ਉਦੋਂ ਨੂੰ ਦੂਜਾ ਲਿਆਉਂਦੇ ਨੇ, ਕਿਉਂਕਿ ਇਨਬਰੀਡਿੰਗ ਵੀ ਕਰਨੀ ਮਾੜੀ ਆ ਇਹਦੇ 'ਚ ਹਨਾ।
ਉਹ ਬਦਲਾ ਦਿੰਦੇ। ਹਾਂਜੀ ਬਿਲਕੁਲ ਬਿਲਕੁਲ।
ਹਾਂ, ਇਹਦੇ 'ਚ ਇਨਬਰੀਡਿੰਗ ਵੀ ਮਾੜੀ ਆ ਸੱਜਣੋ। ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।